ABCD bus number ਹੈ, ਉਹਦਾ ਆਪਾਂ ਲੇਡੀ ਕੰਡਕਟਰ ਦਾ ਚਲਾਨ ਕਰਕੇ ਆਏ ਕਿ ਉਹ ਲੇਡੀ ਕੰਡਕਟਰ ਰੱਖੀ ਗਈ ਹੈ। ਪ੍ਰਿੰਸੀਪਲ ਆਪਣੇ ਸਾਈਨ ਨਾਲ ਸਾਨੂੰ ਲੈਟਰ ਭੇਜੇ। ਛੋਟੇ ਹੁੰਦੇ ਆ, ਰੈਕ ਦੇ ਉੱਪਰ ਬਸਤਾ ਰੱਖਦੇ ਆ ਤੇ ਬਸਤਾ ਡਿੱਗਣ ਨਾਲ ਕਈ ਵਾਰੀ ਬੱਚਾ ਇਸ ਤਰ੍ਹਾਂ ਹੁੰਦਾ, ਉਹਦੇ ਅੱਥੇ ਵੱਜਣ ਨਾਲ ਉਹਦੀ ਡੈਥ ਹੋ ਸਕਦੀ। ਸਪੀਡ ਗਵਰਨਰ ਹੋਣਾ ਚਾਹੀਦਾ। ਸਪੀਡ ਗਵਰਨਰ ਦਾ ਕਾਰਨ ਇਹ ਵਾ ਕਿ ਬੱਸ ਬਹੁਤੀ ਤੇਜ਼ ਨਾ ਚੱਲ ਸਕੇ। ਫਿਟਨੈਸ, ਬੱਸ ਦੀ ਫਿਟਨੈਸ, ਬੱਸ ਪਾਸ ਹੋਣੀ ਚਾਹੀਦੀ ਹੈ, ਇੰਸ਼ੋਰੈਂਸ ਉਹਦੀ ਹੋਣੀ ਚਾਹੀਦੀ ਹੈ। RTA number plus complaint number ਪਿੱਛੇ ਲਿਖਿਆ ਹੋਣਾ ਚਾਹੀਦਾ, ਚਾਈਲਡ ਹੈਲਪਲਾਈਨ ਨੰਬਰ 1098। ਉਹ ਜੀ ਬੱਚਾ ਭਾਵੇਂ 0 ਸਾਲ ਦਾ, ਮਤਲਬ ਕਿ 0 ਮਤਲਬ ਕਿ ਨਰਸਰੀ 'ਚ ਪੜ੍ਹਦਾ ਹੋਏ, ਭਾਵੇਂ ਉਹ ਬੱਚਾ ਪਲੱਸ 2 ਦਾ, ਦੋਨਾਂ ਵਾਸਤੇ ਲੇਡੀ ਕੰਡਕਟਰ ਬਹੁਤ ਜ਼ਰੂਰੀ ਹੈ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇ, ਇੱਕ ਚੰਗੀ ਨੌਕਰੀ ਜਾਂ ਚੰਗਾ ਕਾਰੋਬਾਰ ਕਰੇ, ਜਿਸ ਦੀ ਸਮਾਜ ਵਿੱਚ ਇੱਜ਼ਤ ਹੋਵੇ। ਹਰ ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਪੜ੍ਹਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦਾ ਹੈ, ਪਰ ਕਈ ਵਾਰ ਜਾਣੇ ਅਣਜਾਣੇ ਵਿੱਚ ਬੱਚਿਆਂ ਦੇ ਮਾਪੇ ਇਹ ਗੱਲ ਨਹੀਂ ਜਾਣਦੇ ਕਿ ਜਿਹੜੇ ਸਕੂਲ ਦੇ ਵਿੱਚ ਉਹਨਾਂ ਦਾ ਬੱਚਾ ਪੜ੍ਹ ਰਿਹਾ ਹੈ, ਕਿ ਉਹ ਸਕੂਲ ਸਰਕਾਰ ਦੀਆਂ ਹਦਾਇਤਾਂ ਅਤੇ ਕਾਨੂੰਨ ਦੀ ਪਾਲਣਾ ਕਰ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇੱਕ ਸਕੂਲੀ ਬੱਸ ਉੱਤੇ ਕੀ ਕਹਿੰਦਾ ਹੈ ਕਾਨੂੰਨ ਅਤੇ ਕਿਹੜੀਆਂ ਹਦਾਇਤਾਂ ਹੁੰਦੀਆਂ ਨੇ ਜਾਰੀ। ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਸੁਨੀਲ ਜੋਸ਼ੀ ਦੀ ਜ਼ੁਬਾਨੀ।
ਉਹਦੇ ਵਿੱਚ ਉਹਨਾਂ ਨੇ ਪੂਰੀਆਂ ਗਾਈਡਲਾਈਨਸ ਦਿੱਤੀ ਦੀਆਂ। ਆਪਾਂ ਹਰ ਇੱਕ ਸਕੂਲ ਨੂੰ ਇਹਦੀ ਮੇਲ ਵੀ ਕੀਤੀ ਹੋਈ ਹੈ ਥਰੂ DO ਸਾਹਿਬ ਦੇ। ਸਰ, ਉਹਦੇ ਵਿੱਚ ਪਹਿਲੀ ਗੱਲ ਤਾਂ 15 ਸਾਲ ਤੋਂ ਉੱਪਰ ਕੋਈ ਵੀ ਬੱਸ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ, ਬੱਸ ਦੇ ਵਿੱਚ ਕੋਈ ਵੀ ਫੱਟਾ ਨਹੀਂ ਲੱਗਾ ਹੋਣਾ ਚਾਹੀਦਾ। ਸਪੀਡ ਗਵਰਨਰ ਹੋਣਾ ਚਾਹੀਦਾ। ਸਪੀਡ ਗਵਰਨਰ ਦਾ ਕਾਰਨ ਇਹ ਵਾ ਕਿ ਬੱਸ ਬਹੁਤੀ ਤੇਜ਼ ਨਾ ਚੱਲ ਸਕੇ। ਸੈਕੰਡਲੀ, ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, ਅੱਗ ਬੁਝਾਊ ਜੰਤਰ ਹੋਣਾ ਚਾਹੀਦਾ। ਇੱਕ ਸਰ ਰੈਕ ਨਹੀਂ ਉੱਪਰ ਹੋਣੇ ਚਾਹੀਦੇ। ਬੜੀ ਬੱਸਾਂ ਦੇ ਉੱਪਰ ਰੈਕ ਲੱਗੇ ਹੁੰਦੇ ਆ, ਜਿਸ ਤਰ੍ਹਾਂ ਬੱਸ ਦੇ ਵਿੱਚ ਆਪਾਂ ਐਂਟਰ ਕਰਦੇ ਨਾ, ਸਵਾਰੀਆਂ ਰੱਖਣ ਵਾਸਤੇ ਉੱਪਰ ਰੈਕ ਲੱਗੇ ਹੁੰਦੇ ਆ। ਉਹਦਾ ਰੀਜ਼ਨ ਇਹ ਵਾ ਕਿ ਬੱਚੇ ਛੋਟੇ ਹੁੰਦੇ ਆ, ਰੈਕ ਦੇ ਉੱਪਰ ਬਸਤਾ ਰੱਖਦੇ ਆ ਤੇ ਬਸਤਾ ਡਿੱਗਣ ਨਾਲ ਕਈ ਵਾਰੀ ਬੱਚਾ ਇਸ ਤਰ੍ਹਾਂ ਹੁੰਦਾ, ਉਹਦੇ ਅੱਥੇ ਵੱਜਣ ਨਾਲ ਉਹਦੀ ਡੈਥ ਹੋ ਸਕਦੀ ਹੈ। ਸੈਕੰਡਲੀ, ਜਿਹੜੀ ਪਹਿਲੀ ਸੀਟ ਹੁੰਦੀ ਆ, ਉਹ ਪੁੱਠੀ ਹੋਣੀ ਚਾਹੀਦੀ ਆ। ਕਈ ਵਾਰੀ ਬ੍ਰੇਕ ਲੱਗਦੀ, ਬੱਚਾ ਸੀਟ ਤੋਂ ਬਾਹਰ ਨਾ ਡਿੱਗ ਪਏ। RTA number plus complaint number ਪਿੱਛੇ ਲਿਖਿਆ ਹੋਣਾ ਚਾਹੀਦਾ, ਚਾਈਲਡ ਹੈਲਪਲਾਈਨ ਨੰਬਰ 1098 ਉਹ ਲਿਖਿਆ ਹੋਣਾ ਚਾਹੀਦਾ। ਸੈਕੰਡਲੀ, ਜਿਹੜਾ ਵੀ ਡਰਾਈਵਰ ਹੋਏਗਾ, ਘੱਟੋ ਘੱਟ 5 ਸਾਲ ਤੋਂ ਪੁਰਾਣਾ ਲਾਇਸੈਂਸ ਹੋਣਾ ਚਾਹੀਦਾ ਉਹਦਾ।
ਪ੍ਰੋਪਰ ਯੂਨੀਫਾਰਮ ਹੋਣੀ ਚਾਹੀਦੀ ਹੈ। ਇਹ ਉਹ ਤੀਸਰਾ ਫਿਟਨੈਸ, ਬੱਸ ਦੀ ਫਿਟਨੈਸ, ਬੱਸ ਪਾਸ ਹੋਣੀ ਚਾਹੀਦੀ ਹੈ, ਇੰਸ਼ੋਰੈਂਸ ਉਹਦੀ ਹੋਣੀ ਚਾਹੀਦੀ ਹੈ। ਇਹ ਸਰ ਮੇਨ ਮੇਨ ਚੀਜ਼ਾਂ ਨੇ ਜਿਹੜੀਆਂ ਹੋਣੀਆਂ ਹੀ ਚਾਹੀਦੀਆਂ ਨੇ।
ਵਿੱਚ ਕੋਈ ਅਸਿਸਟੈਂਟ ਵੀ ਹੋਣਾ ਚਾਹੀਦਾ ਡਰਾਈਵਰ?
ਸਰ, ਲੇਡੀ ਕੰਡਕਟਰ ਦੇਖੋ ਜੀ, ਬੱਚਾ ਭਾਵੇਂ 0 ਸਾਲ ਦਾ, ਮਤਲਬ ਕਿ 0 ਮਤਲਬ ਕਿ ਨਰਸਰੀ 'ਚ ਪੜ੍ਹਦਾ ਹੋਏ, ਭਾਵੇਂ ਉਹ ਬੱਚਾ ਪਲੱਸ 2 ਦਾ, ਦੋਨਾਂ ਵਾਸਤੇ ਲੇਡੀ ਕੰਡਕਟਰ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਕਿ ਬੇਟੀਆਂ ਨੂੰ ਕਈ ਵਾਰੀ ਕੋਈ ਇੱਦਾਂ ਦੀ ਪ੍ਰੋਬਲਮ ਹੋਈ ਜਿਹੜੀ ਮੇਲ ਪਰਸਨ ਨਾਲ ਨਹੀਂ ਸ਼ੇਅਰ ਕਰ ਸਕਦੀਆਂ, ਇਸ ਕਰਕੇ ਲੇਡੀ ਕੰਡਕਟਰ ਬਹੁਤ ਜ਼ਰੂਰੀ ਹੈ। ਸਰ, ਇਹ ਗੱਲ ਪੁੱਛਣ ਵਾਲੀ ਹੈ ਜੀ। ਪਹਿਲੀ ਗੱਲ ਤਾਂ ਜ਼ਰੂਰ 100% ਤੁਸੀਂ ਸਾਨੂੰ ਦੱਸੋ, ਆਪਾਂ ਉਹਦੀ ਚਲਾਨ ਕਰਾਂਗੇ। ਸਾਡੀ ਟੀਮ ਜਾਏਗੀ ਨਾਲ ਪ੍ਰੋਪਰ। ਸਾਡੀ ਟੀਮ ਵਿੱਚ RTO office ਤੋਂ ਨੇ, ਟ੍ਰੈਫਿਕ ਤੋਂ ਨੇ, ਐਜੂਕੇਸ਼ਨ ਦੇ ਨੇ, ਪਲੱਸ ਮੈਂ ਹਾਂ ਜੀ। ਆਪਾਂ ਜਾ ਕੇ ਉਹਨਾਂ ਦੀ ਚਲਾਨ ਕਰਾਂਗੇ, ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਇੱਕ ਮਹੀਨਾ ਪਹਿਲਾਂ ਇੱਕ ਗੂਗਲ ਸ਼ੀਟ ਸ਼ੇਅਰ ਕੀਤੀ ਹੈ, ਉਹਦੇ ਵਿੱਚ ਆਪਾਂ ਪੂਰੀ ਸਕੂਲਾਂ ਦੀ ਡਿਟੇਲ ਮੰਗੀ ਹੈ ਕਿ ਸਕੂਲ ਦੀਆਂ ਆਪਣੀਆਂ ਕਿੰਨੀਆਂ ਬੱਸਾਂ, ਬਾਹਰੋਂ ਕਿੰਨੀਆਂ ਹਾਇਰ ਕੀਤੀਆਂ, ਜੇ ਕੀਤੀਆਂ ਕੀ ਤੁਹਾਡਾ ਸਕੂਲ ਉਹਨਾਂ ਨੇ ਬੱਸਾਂ ਵਾਲਿਆਂ ਨਾਲ ਐਗਰੀਮੈਂਟ ਸਾਈਨ ਹੋਇਆ ਦਾ। ਦੂਸਰੀ ਗੱਲ, ਜਿਹੜਾ ਵੀ ਸਾਡੀ ਲਾਸਟ ਮੀਟਿੰਗ ਲਈ ਸੀ ਡੀ ਸਾਹਿਬ ਨੇ, ਉਹਦੇ ਵਿੱਚ ਆਪਾਂ ਇਹੀ ਮੇਨ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਕਿਸੇ ਦਾ ਆਪਾਂ ਚਲਾਨ ਕਰਦੇ ਹਾਂ, ਨੈਕਸਟ ਟਾਈਮ ਆਪਾਂ ਜਿਹੜੀ ਚੀਜ਼ ਦੀ ਚਲਾਨ ਹੋਈ, ਆਪਾਂ ਸਕੂਲ ਨੂੰ ਲੈਟਰ ਕੱਢਦੇ ਪਏ ਹਾਂ ਹੁਣ ਸਰ ਕਿ ਤੁਸੀਂ ਮੰਨ ਲਓ ਬੱਸ ਨੰਬਰ ABCD bus number ਹੈ, ਉਹਦਾ ਆਪਾਂ ਲੇਡੀ ਕੰਡਕਟਰ ਦਾ ਚਲਾਨ ਕਰਕੇ ਆਏ ਕਿ ਉਹ ਲੇਡੀ ਕੰਡਕਟਰ ਰੱਖੀ ਗਈ ਹੈ, ਪ੍ਰਿੰਸੀਪਲ ਆਪਣੇ ਸਾਈਨ ਨਾਲ ਸਾਨੂੰ ਲੈਟਰ ਭੇਜੇ। ਸਰ ਦੇਖੋ, ਆਪਾਂ ਨਾ DO ਸਾਹਿਬ ਕੋਲ ਪਿੱਛੇ ਜਿਹੇ ਇੱਕ ਲੈਟਰ ਵੀ ਇਸ਼ੂ ਕਰਵਾਇਆ ਸੀ ਕਿ ਹਰ ਸਕੂਲ ਵਾਲਾ ਆਪਣੇ ਸਕੂਲ ਦੀ ਇਨਫੋਰਮੇਸ਼ਨ ਦੇਵੇ ਸਾਨੂੰ, ਅਤੇ ਉਹ ਸਾਡੇ SCPCR ਤੋਂ ਵੀ ਇਹ ਆਇਆ ਸੀ ਕਿ ਤੁਸੀਂ ਇਹ ਮੰਗਾਓ। ਆਪਾਂ ਉਹਦੀ ਸਾਰੀ ਕੰਪਾਈਲ ਸਰ ਨੂੰ ਕਹੀ ਹੋਈ ਕਿ ਸਾਨੂੰ ਭੇਜੋ ਕਿ ਸਾਰੇ ਸਕੂਲਾਂ ਦੀਆਂ ਕਿੰਨੀਆਂ ਬੱਸਾਂ ਨੇ, ਅਤੇ ਉਹਦੀ ਜਦੋਂ ਡਿਟੇਲ ਆਏਗੀ ਉਸ ਹਿਸਾਬ ਨਾਲ ਆਪਾਂ ਸਰ ਉਹਦਾ ਦੇਖਾਂਗੇ। ਦੇਖੋ, ਮੈਂ ਇੱਕ ਛੋਟੀ ਜਿਹੀ ਗੱਲ ਦੱਸਣਾ, ਜਦੋਂ ਸਾਡੀ ਟੀਮ ਜਾਂਦੀ ਹੈ, ਸਪੋਜ਼ ਕਰੋ ਆਪਾਂ ਜਿਸ ਸਕੂਲ ਵਿੱਚ ਗਏ ਹਾਂ, ਉੱਥੇ ਸਰ 15 ਬੱਸਾਂ ਖੜ੍ਹੀਆਂ, ਆਪਾਂ 15 'ਤੇ ਜੋ ਬਣਦੀ ਕਾਰਵਾਈ ਕਰਕੇ ਆਉਂਦੇ ਹਾਂ। ਆਪਾਂ ਉਸ ਵੇਲੇ ਉਹਨਾਂ ਕੋਲ ਇੱਕ ਚੀਜ਼ ਵੀ ਲਿਖਵਾ ਲੈਂਦੇ ਹਾਂ ਕਿ ਸਾਡੇ ਸਕੂਲ ਦੀਆਂ ਪ੍ਰੈਜੈਂਟ 15 ਬੱਸਾਂ ਵਾ। ਹੁਣ ਸਰ ਕਈ ਵਾਰੀ ਇਸ ਤਰ੍ਹਾਂ ਹੁੰਦਾ, ਜਿੱਦਾਂ ਜਿਹੜਾ ਤੁਸੀਂ ਸਵਾਲ ਕੀਤਾ ਸਰ ਕਿ ਆਪਾਂ ਸਕੂਲ 'ਚ ਜਾਂਦੇ ਹਾਂ, ਉਹਨਾਂ ਦੀ ਬੱਸਾਂ ਮੰਨ ਲਓ 20 ਆ ਅਤੇ ਉੱਥੇ 15 ਖੜ੍ਹੀਆਂ, ਪੰਜ ਬੱਸਾਂ। ਸਰ ਹੁਣ ਉਸ ਵੇਲੇ ਉਹ ਬੰਦਾ ਕਹਿ ਦਿੰਦਾ ਜੀ ਬੱਸ ਦਾ ਟਾਇਰ ਪੈਂਚਰ ਸੀ, ਰਿਪੇਅਰ ਕਰਨ ਵਾਸਤੇ ਗਿਆ। ਸਰ ਆਪਾਂ ਉਸ ਵੇਲੇ ਉਹਦੇ 'ਤੇ ਤਾਂ ਨਹੀਂ ਨਾ ਐਕਸ਼ਨ ਕਰ ਸਕਦੇ। ਨੈਕਸਟ ਟਾਈਮ ਜਦੋਂ ਜਾਵਾਂਗੇ ਉਹ ਬੱਸ ਵੀ ਚੈੱਕ ਕਰ ਲਾਂਗੇ। ਸਰ ਜਿਹੜੀ ਰੋਡ ਦੇ ਉੱਪਰ ਖੜ੍ਹੀਆਂ, ਆਪਾਂ ਰੋਡ ਦੇ ਉੱਪਰ ਚਲਾਨ ਕਰਕੇ ਜਾਂਦੇ ਹਾਂ। ਸਰ ਕੋਈ ਇੱਦਾਂ ਦੀ ਬੱਸ ਨਹੀਂ ਹੁੰਦੀ ਕਿ ਜਿਹੜੀ ਸਾਡੇ ਆਪਾਂ ਜਦੋਂ ਚਲਾਨ ਕਰਦੇ ਜਾਈਦਾ ਨਾ ਸਰ, ਜਿਹੜੀ ਬੱਸ ਜਿੱਥੇ ਮਿਲਦੀ ਆਪਾਂ ਉੱਥੇ ਆਪਣੀ ਗੱਡੀ ਰੋਕ ਕੇ ਉਹਨੂੰ ਚੈੱਕ ਕਰ ਲੈਂਦੇ ਹਾਂ ਜੀ। ਸਰ ਜਿਹੜੇ ਸੇਫ ਸਕੂਲ ਵਾਹਨ ਪਾਲਿਸੀ ਆ ਸਰ, ਸੇਫ ਸਕੂਲ ਵਾਹਨ ਪਾਲਿਸੀ ਕਹਿੰਦੀ ਹੈ ਵਾ ਕਿ ਰਿਸਪੋਂਸੀਬਲ ਫੋਰ ਪ੍ਰਿੰਸੀਪਲ। ਜਿਹੜੇ ਸਕੂਲ ਦੀ ਬੱਚੇ ਲੈ ਕੇ ਬੱਸ ਜਾ ਰਹੀ ਹੈ, ਉਹਦੀ ਰਿਸਪੋਂਸੀਬਿਲਟੀ ਸਕੂਲ ਦੀ ਹੈ, ਨਾ ਕਿ ਸਰ ਮੈਂ ਤੁਹਾਨੂੰ ਉਹੀ ਗੱਲ ਕਹੀ ਹੈ, ਹੁਣ ਇੱਕ ਦੱਸਿਆ ਨਾ ਗੂਗਲ ਸ਼ੀਟ ਸ਼ੇਅਰ ਕੀਤੀ ਹੈ, ਉਹਦੇ ਵਿੱਚ ਕੀ ਆਪਣੇ ਸਕੂਲ ਦੀਆਂ ਤੁਹਾਡੀਆਂ ਕਿੰਨੀਆਂ ਬੱਸਾਂ ਨੇ, ਪਲੱਸ ਤੁਸੀਂ ਬਾਹਰੋਂ ਕਿੰਨੀਆਂ ਬੱਸਾਂ ਲਈਆਂ, ਕੀ ਤੁਹਾਡਾ ਉਹਨਾਂ ਨਾਲ ਐਗਰੀਮੈਂਟ ਸਾਈਨ ਹੋਇਆ ਨਾ। ਸਰ ਉਹ ਜਿੱਦਾਂ ਸਪੋਜ਼ ਕਰੋ 40 ਸੀਟਡ ਹੈ, ਬੱਚੇ ਛੋਟੇ ਹੋਣ ਕਰਕੇ ਸਰ ਆਪਾਂ ਉਹਦੇ ਵਿੱਚ 7 ਵੱਧ ਕਰ ਲਓ, ਇੰਨੀ ਓਵਰਲੋਡ ਨਹੀਂ ਕਿ ਇੱਕ ਸੀਟ ਉੱਪਰ ਪੰਜ ਪੰਜ ਬੱਚੇ ਵਧਾਏ ਜਾਣ।